ਤੂੰ ਕਹਿੰਦਾ ਵੀ ਇਹ ਪ੍ਰਚਾਰ ਕਰਦੇ ਆ ਸੁੰਦਰਤਾ ਕਰਕੇ, ਸੋਹਣੇ ਬਣ ਕੇ। ਤੈਨੂੰ ਸ਼ਰਮ ਨਹੀਂ ਆਈ ਗੱਲ ਕਹਿੰਦੇ ਨੂੰ ਕਿ ਇਹਨਾਂ ਦਾ ਪ੍ਰਚਾਰ ਕੀ ਅਸਰ ਕਰਦਾ ਹੋਣਾ? ਤੇ ਨਾਲੇ ਤੂੰ ਕਹਿੰਦਾ ਵੀ ਢਾਡਣ, ਜਿੱਦਾਂ ਦੀ ਤੇਰੀ ਸ਼ਬਦਾਵਲੀ ਹੈ, ਤੇਰੀ ਸ਼ਬਦਾਵਲੀ ਤੋਂ ਪਤਾ ਲੱਗਦਾ ਵੀ ਤੇਰੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ, ਸਿੱਖਾਂ ਦੀਆਂ ਧੀਆਂ ਭੈਣਾਂ ਪ੍ਰਤੀ ਕਿੰਨਾ ਕੁ ਪਿਆਰ ਆ। ਤੂੰ ਕਹਿੰਦਾ ਵੀ ਕਿੱਦਾਂ ਦਾ ਪਹਿਰਾਵਾ ਪਾਉਂਦੀ, ਕੀ ਪਹਿਰਾਵੇ ਵਿੱਚ ਤੈਨੂੰ ਕਮੀ ਦਿਖ ਗਈ? ਸਿਰ ਤੇ ਮੇਰੀ ਘੱਟੋ ਘੱਟ ਬਾਰਾਂ ਮੀਟਰ ਦੀ ਉੱਪਰਲੀ ਦਸਤਾਰ ਹੁੰਦੀ ਹੈ। ਉਸ ਤੋਂ ਬਾਅਦ ਅਸੀਂ ਮਹਾਰਾਜ ਦਾ ਬਾਣਾ ਪਾਉਂਦੇ ਆ, ਉਸ ਤੋਂ ਬਾਅਦ ਸਾਡੇ ਸਰੀਰ ਦੇ ਉੱਤੇ ਚੁੰਨੀ ਲਈ ਹੁੰਦੀ ਆ। ਤੈਨੂੰ ਕੀ ਉਸ ਵਿੱਚ ਮਾੜਾ ਦਿਖ ਗਿਆ? ਜਿਹੜੀਆਂ ਤੂੰ ਮਾਲਾ ਦੀ ਗੱਲ ਕਰਦਾ ਏ, ਇਹ ਮਾਲਾ ਪਾਉਣ ਦੇ ਨਾਲ ਦੱਸ ਤੈਨੂੰ ਕਿੱਥੇ ਦਿਖਿਆ ਵੀ ਸੁਰਖੀ ਬਿੰਦੀ ਲਾਈ ਆ ਮੈਂ? ਕਿਹੜੀ ਤੂੰ ਸੁਰਖੀ ਬਿੰਦੀ ਤੂੰ ਮੇਰੇ ਲੱਗੀ ਦੇਖ ਲਈ? ਜੇ ਤੈਨੂੰ ਇੰਨੀ ਤਕਲੀਫ ਸੀ ਤੇ ਤੂੰ ਸਾਨੂੰ ਫੋਨ ਤੇ ਸੰਪਰਕ ਕਰਦਾ, ਗੱਲ ਕਰਦਾ ਭੈਣ ਜੀ ਕਹਿ ਕੇ, ਤੇ ਅਸੀਂ ਤੈਨੂੰ ਸਤਿਕਾਰ ਦੇ ਨਾਲ ਜਵਾਬ ਦਿੰਦੇ। ਹਜੇ ਵੀ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਆ, ਮਹਿਤੇ ਚੌਂਕ ਵਿੱਚ ਆ ਕੇ ਜਿੱਦਾਂ ਮਰਜ਼ੀ ਸਾਨੂੰ ਫੋਨ ਕਰ ਲਈ, ਅਸੀਂ ਤੇਰੇ ਨਾਲ ਬਹਿ ਕੇ ਵਿਚਾਰ ਕਰ ਲਾਂਗੇ। ਆ ਤੇਰੇ ਵਰਗਿਆਂ ਦੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਤੂੰ ਸੋਚਦਾ ਹੈ ਜੇ ਇਸ ਚੀਜ਼ ਨੂੰ ਟਾਰਗੇਟ ਕਰਕੇ ਤੂੰ ਵੀਡੀਓ ਪਾਈ ਆ, ਉਹਦਾ ਅਸੀਂ ਸਿੱਧਾ ਜਵਾਬ ਨਹੀਂ ਤੈਨੂੰ ਦੇਣਾ। ਤੂੰ ਦੱਸ, ਤੂੰ ਆ ਕੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪ੍ਰਚਾਰ ਕਰਦਾ ਰਿਹਾ? ਏਸੀ ਵਿੱਚ ਬੈਠ ਕੇ ਚੱਕ ਕੇ ਫੋਨ ਤੇ ਲਾਈਵ ਕਰਕੇ ਆਪਣੇ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਣ ਲੱਗ ਗਿਆ। ਤੇ ਤੂੰ ਕਹਿੰਦਾ ਇਹਨਾਂ ਦੇ ਇਹਨਾਂ ਦੇ ਪ੍ਰਚਾਰ ਦਾ ਕੀ ਅਸਰ ਹੋਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਪਹੁੰਚਾ ਦਿਓ ਉਸ ਪਾਪੀ ਨਿੰਦਕ ਤੱਕ, ਪਾ ਕੇ ਨੀਲਾ ਬਾਣਾ, ਸਜਾ ਕੇ ਦਮਾਲਾ ਤੇ ਗੁਰਸਿੱਖ ਪ੍ਰਚਾਰ ਕਰਨ ਵਾਲੀਆਂ ਬੀਬੀਆਂ ਦੇ ਸਰੀਰਾਂ ਨੂੰ ਜਿਸ ਗੰਦੀ ਨਜ਼ਰ ਨਾਲ ਦੇਖ ਕੇ ਸਕਰੀਨਸ਼ਾਟ ਲੈ ਕੇ ਇੰਸਟਾ ਦੀ ਆਈਡੀ ਤੋਂ ਤੇ ਵੀਡੀਓ ਪਾ ਕੇ ਕਹਿ ਰਿਹਾ ਵੀ ਐਦਾਂ ਤਿਆਰ ਹੋ ਕੇ ਜਾਂਦੀਆਂ ਜਿੱਦਾਂ ਨੱਚਣ ਚੱਲੀਆਂ ਹੁੰਦੀਆਂ। ਜਿਹੜੀ ਤੇਰੀ ਨਜ਼ਰੀਆ ਆ, ਜਿਹੜਾ ਤੇਰਾ ਬੋਲਣ ਦਾ ਤਰੀਕਾ ਆ, ਤੇਰੀ ਬੋਲੀ ਤੋਂ ਹੀ ਪਤਾ ਲੱਗਦਾ ਵੀ ਤੇਰੇ ਅੰਦਰ ਕਿੰਨਾ ਜ਼ਹਿਰ ਭਰਿਆ ਹੋਇਆ ਏ। ਤੂੰ ਗੱਲ ਕੀਤੀ ਹੈ ਕਿ ਬੀਬੀ ਬੇਅੰਤ ਕੌਰ ਖਾਲਸਾ ਸੁਰਖੀ ਬਿੰਦੀ ਲਾਉਂਦੀ ਹੈ। ਜੇ ਤੇਰੀ ਇੰਨੀ ਹੀ ਦਿਲ ਦੇ ਵਿੱਚ ਕੋਈ ਤਕਲੀਫ ਸੀ, ਤੈਨੂੰ ਦਰਦ ਜਾਗਦਾ ਸੀ, ਜੇ ਇਸ ਅਕਾਊਂਟ ਤੋਂ ਤੂੰ ਸਕਰੀਨਸ਼ਾਟ ਲਏ ਆ, ਉਸੇ ਅਕਾਊਂਟ ਦੇ ਉੱਪਰ ਹੀ ਸਾਡਾ ਮੋਬਾਈਲ ਨੰਬਰ ਲਿਖਿਆ ਹੋਇਆ ਸੀ। ਜੇ ਤੈਨੂੰ ਵੱਡਾ ਹੀ ਦਰਦ ਸੀ ਕੋਈ, ਤੂੰ ਵਿਚਾਰ ਕਰਨੀ ਸੀ, ਸਾਨੂੰ ਸਿੱਧਾ ਫੋਨ ਲਾਉਂਦਾ, ਸਾਡੇ ਨਾਲ ਬੈਠ ਕੇ ਗੱਲ ਕਰਦਾ। ਜੇ ਤੂੰ ਮਰਦ ਦਾ ਬੱਚਾ ਹੁੰਦਾ, ਜੇ ਤੂੰ ਇਹ ਵੀਡੀਓ ਪਾ ਕੇ ਲੋਕਾਂ ਨੂੰ ਇਹ ਗੱਲ ਨਾ ਕਹਿੰਦਾ ਕਿ ਵੀ ਇਸ ਵੀਡੀਓ ਨੂੰ ਸ਼ੇਅਰ ਕਰਕੇ ਬੀਬੀ ਬੇਅੰਤ ਕੌਰ ਤੱਕ ਪਹੁੰਚਾ ਦਿਓ। ਬੀਬੀ ਬੇਅੰਤ ਕੌਰ ਤੱਕ ਵੀਡੀਓ ਪਹੁੰਚਾਉਣ ਦਾ ਮਤਲਬ ਸੀ ਕਿ ਤੂੰ ਫੇਮ ਲੈਣਾ ਚਾਹੁੰਦਾ ਆ। ਜਿਨ੍ਹਾਂ ਦਾ ਨਾਮ ਲੈ ਕੇ ਤੂੰ ਸਾਡੀ ਵੀਡੀਓ ਪਾਈ ਆ ਵੀ ਗਲ ਦੇ ਵਿੱਚ ਪਟੇ ਪਾਏ ਆ, ਜੇ ਤੈਨੂੰ ਐਨਕਾਂ ਲੱਗੀਆਂ ਹੋਣ ਤੇ ਤੈਨੂੰ ਦਿਖ ਜਾਂਦਾ ਵੀ ਉਹ ਪਟਾ ਨਹੀਂ, ਉਹ ਸਾਡੀ ਡਰੈਸ ਨਾਲ ਦੀ ਚੁੰਨੀ ਸੀ, ਜਿਸ ਚੁੰਨੀ ਦੇ ਨਾਲ ਮੋਤੀ ਲੱਗੇ ਹੋਏ ਆ। ਤੂੰ ਕਿਹਾ ਵੀ ਗਲ ਦੇ ਵਿੱਚ ਮਾਲਾ ਪਾਏ ਆ, ਨਗ ਪਾਏ ਆ, ਤੈਨੂੰ ਰੱਬ ਨੇ ਜੇ ਅੱਖਾਂ ਦਿੱਤੀਆਂ ਤੇ ਤੈਨੂੰ ਦਿਖਦਾ ਹੁੰਦਾ ਕਿ ਉਹ ਮੋਤੀਆਂ ਦੀ ਮਾਲਾ ਆ। ਤੂੰ ਕਹਿੰਦਾ ਵੀ ਇਹ ਗੁਲਾਮ ਆ, ਵੀ ਇਹ ਗੁਲਾਮ ਲੋਕ ਇਦਾਂ ਦਾ ਪਹਿਰਾਵਾ ਨਹੀਂ ਪਾਉਂਦੇ। ਇਹ ਪਹਿਰਾਵਾ ਤੂੰ ਨਹੀਂ ਸਾਨੂੰ ਦਿੱਤਾ, ਨਾ ਤੇਰੇ ਮਾਂ-ਬਾਪ ਨੇ ਸਾਨੂੰ ਦਿੱਤਾ ਆ। ਇਹ ਪਹਿਰਾਵਾ ਸਾਨੂੰ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਦਾ ਦਿੱਤਾ ਹੋਇਆ। ਇਸ ਪਹਿਰਾਵੇ ਨੂੰ ਪਾ ਕੇ ਬੰਦਾ ਆਟੋਮੈਟਿਕ ਹੀ ਰਾਜੇ ਮਹਾਰਾਜਿਆਂ ਵਰਗੀ ਸ਼ਾਨ ਰਖਾਉਂਦਾ ਆ। ਹਮ ਰਖਤ ਪਾਤਸ਼ਾਹੀ ਦਾਵਾ, ਅਸੀਂ ਪਾਤਸ਼ਾਹੀ ਦਾਵਾ ਰੱਖਣ ਵਾਲੀ ਫੌਜ ਦੇ ਮਾਲਕ ਆ। ਤੂੰ ਕਹਿੰਦਾ ਵੀ ਇਹ ਆਪਣੇ ਆਪ ਨੂੰ ਗੁਲਾਮ ਕਹਾਉਂਦੇ ਆ? ਤੂੰ ਦੱਸ ਤੂੰ ਕਿੱਡਾ ਕੁ ਆਜ਼ਾਦ ਆ? ਜੇ ਤੂੰ ਵੱਡਾ ਆਜ਼ਾਦ ਆ ਤੇ ਦਸ ਸਜ਼ਾਵਾਂ ਪੂਰੀਆਂ ਕਰਨ ਤੋਂ ਬਾਅਦ ਵੀ ਅਜੇ ਬੰਦੀ ਸਿੰਘ ਅੰਦਰ ਕਿਉਂ ਬੈਠੇ ਆ? ਪੀਲੀਭੀਤ ਦੇ ਵਿੱਚ ਇੱਕ ਬੱਚੀ ਦੇ ਨਾਲ ਬਲਾਤਕਾਰ ਹੋ ਗਿਆ, ਤੂੰ ਸਾਡੇ ਖਿਲਾਫ ਵੀਡੀਓ ਪਾ ਕੇ ਪੂਰਾ ਜ਼ੋਰ ਲਾਇਆ, ਪੂਰਾ ਤੂੰ ਜ਼ੋਰ ਲਾਇਆ, ਜਿੰਨਾ ਬਕਵਾਸ ਕਰ ਸਕਦਾ ਸੀ ਤੂੰ ਉਨਾ ਬਕਵਾਸ ਕੀਤਾ। ਜੇ ਤੇਰੇ ਦਿਲ ਦੇ ਵਿੱਚ ਕੋਈ ਦਰਦ ਹੁੰਦਾ, ਉਸ ਬੱਚੀ ਨਿੱਕੀ ਜੀ ਨਾਲ ਬਲਾਤਕਾਰ ਹੋ ਗਿਆ, ਉਦੋਂ ਕਿਉਂ ਨਹੀਂ ਬੋਲਿਆ? ਤੂੰ ਸਾਨੂੰ ਕਹਿਣਾ ਵੀ ਇਹ ਬੀਬੀਆਂ ਤਿਆਰ ਹੋ ਕੇ ਜਾਂਦੀਆਂ ਤੇ ਸੋਹਣੀਆਂ ਸੋਹਣੀਆਂ ਬੀਬੀਆਂ ਨੂੰ ਕਮੇਟੀਆਂ ਵਾਲੇ ਪ੍ਰੋਗਰਾਮ ਦਿੰਦੇ ਆ, ਤੇਰੇ ਵਾਂਗੂ ਕੁਰਸੀ ਤੇ ਬੈਠ ਕੇ ਲੰਗਰ ਹਾਲਾਂ ਦੇ ਵਿੱਚ ਜਾਂ ਏਸੀ ਕਮਰੇ ਵਿੱਚ ਛੱਡ ਕੇ ਇਹ ਵੀਡੀਓ ਨਹੀਂ ਪਾਉਂਦੇ ਅਸੀਂ। ਅਸੀਂ ਗਰਾਊਂਡ ਲੈਵਲ ਤੇ ਵਿਚਰਦੇ ਹਾਂ। ਦਿੱਲੀ ਪਹਿਲੀ ਵਾਰ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ, ਉਸ ਮੋਰਚੇ ਵਿੱਚ ਬੀਬੀਆਂ ਦੇ ਜਥੇ ਵਿੱਚੋਂ ਪਹਿਲਾ ਜਥਾ ਬੀਬੀ ਬੇਅੰਤ ਕੌਰ ਦਾ ਸੀ, ਜਿਹਨੇ ਜਾ ਕੇ ਹਿੱਕ ਠੋਕ ਕੇ ਪ੍ਰਚਾਰ ਕੀਤਾ ਕਿਸਾਨਾਂ ਦੇ ਹੱਕ 'ਚ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਿੰਨ ਸੌ ਅਠਾਈ ਸਰੂਪਾਂ ਦਾ ਮੋਰਚਾ ਲੱਗਾ ਅੰਮ੍ਰਿਤਸਰ ਦੇ ਵਿੱਚ, ਉਸ ਮੋਰਚੇ ਵਿੱਚ ਵੀ ਬੀਬੀ ਬੇਅੰਤ ਕੌਰ ਦਾ ਕੱਲਾ ਬੀਬੀਆਂ ਦਾ ਜਥਾ ਸੀ ਜਿਹਨੇ ਜਾ ਕੇ ਪ੍ਰਚਾਰ ਕੀਤਾ। ਤੂੰ ਕਹਿੰਦਾ ਵੀ ਇਹ ਪ੍ਰਚਾਰ ਕਰਦੇ ਆ ਸੁੰਦਰਤਾ ਕਰਕੇ, ਸੋਹਣੇ ਬਣ ਕੇ, ਤੈਨੂੰ ਸ਼ਰਮ ਨਹੀਂ ਆਈ ਗੱਲ ਕਹਿੰਦੇ ਨੂੰ ਕਿ ਇਹਨਾਂ ਦਾ ਪ੍ਰਚਾਰ ਕੀ ਅਸਰ ਕਰਦਾ ਹੋਣਾ? ਤੇ ਨਾਲੇ ਤੂੰ ਕਹਿੰਦਾ ਵੀ ਢਾਡਣ, ਜਿੱਦਾਂ ਦੀ ਤੇਰੀ ਸ਼ਬਦਾਵਲੀ ਹੈ, ਤੇਰੀ ਸ਼ਬਦਾਵਲੀ ਤੋਂ ਪਤਾ ਲੱਗਦਾ ਵੀ ਤੇਰੇ ਦਿਲ ਦੇ ਵਿੱਚ ਸਿੱਖਾਂ ਪ੍ਰਤੀ, ਸਿੱਖਾਂ ਦੀਆਂ ਧੀਆਂ ਭੈਣਾਂ ਪ੍ਰਤੀ ਕਿੰਨਾ ਕੁ ਪਿਆਰ ਆ। ਤੂੰ ਕਹਿੰਦਾ ਵੀ ਕਿੱਦਾਂ ਦਾ ਪਹਿਰਾਵਾ ਪਾਉਂਦੀ, ਕੀ ਪਹਿਰਾਵੇ ਵਿੱਚ ਤੈਨੂੰ ਕਮੀ ਦਿਖ ਗਈ? ਸਿਰ ਤੇ ਮੇਰੀ ਘੱਟੋ ਘੱਟ ਬਾਰਾਂ ਮੀਟਰ ਦੀ ਉੱਪਰਲੀ ਦਸਤਾਰ ਹੁੰਦੀ ਹੈ, ਉਸ ਤੋਂ ਬਾਅਦ ਅਸੀਂ ਮਹਾਰਾਜ ਦਾ ਬਾਣਾ ਪਾਉਂਦੇ ਆ, ਉਸ ਤੋਂ ਬਾਅਦ ਸਾਡੇ ਸਰੀਰ ਦੇ ਉੱਤੇ ਚੁੰਨੀ ਲਈ ਹੁੰਦੀ ਆ। ਤੈਨੂੰ ਕੀ ਉਸ ਵਿੱਚ ਮਾੜਾ ਦਿਖ ਗਿਆ? ਜਿਹੜੀਆਂ ਤੂੰ ਮਾਲਾ ਦੀ ਗੱਲ ਕਰਦਾ ਏ, ਇਹ ਮਾਲਾ ਪਾਉਣ ਦੇ ਨਾਲ ਦੱਸ ਤੈਨੂੰ ਕਿੱਥੇ ਦਿਖਿਆ ਵੀ ਸੁਰਖੀ ਬਿੰਦੀ ਲਾਈ ਆ ਮੈਂ? ਕਿਹੜੀ ਤੂੰ ਸੁਰਖੀ ਬਿੰਦੀ ਤੂੰ ਮੇਰੇ ਲੱਗੀ ਦੇਖ ਲਈ? ਜੇ ਤੈਨੂੰ ਇੰਨੀ ਤਕਲੀਫ ਸੀ ਤੇ ਤੂੰ ਸਾਨੂੰ ਫੋਨ ਤੇ ਸੰਪਰਕ ਕਰਦਾ, ਗੱਲ ਕਰਦਾ ਭੈਣ ਜੀ ਕਹਿ ਕੇ, ਤੇ ਅਸੀਂ ਤੈਨੂੰ ਸਤਿਕਾਰ ਦੇ ਨਾਲ ਜਵਾਬ ਦਿੰਦੇ। ਹਜੇ ਵੀ ਤੈਨੂੰ ਕੋਈ ਕਮੀ ਪੇਸ਼ੀ ਲੱਗਦੀ ਆ, ਮਹਿਤੇ ਚੌਂਕ ਵਿੱਚ ਆ ਕੇ ਜਿੱਦਾਂ ਮਰਜ਼ੀ ਸਾਨੂੰ ਫੋਨ ਕਰ ਲਈ, ਅਸੀਂ ਤੇਰੇ ਨਾਲ ਬਹਿ ਕੇ ਵਿਚਾਰ ਕਰ ਲਾਂਗੇ। ਆ ਤੇਰੇ ਵਰਗਿਆਂ ਦੀਆਂ ਗਿੱਦੜ ਧਮਕੀਆਂ ਤੋਂ ਅਸੀਂ ਡਰਨ ਵਾਲੇ ਨਹੀਂ। ਤੂੰ ਸੋਚਦਾ ਹੈ ਜੇ ਇਸ ਚੀਜ਼ ਨੂੰ ਟਾਰਗੇਟ ਕਰਕੇ ਤੂੰ ਵੀਡੀਓ ਪਾਈ ਆ, ਉਹਦਾ ਅਸੀਂ ਸਿੱਧਾ ਜਵਾਬ ਨਹੀਂ ਤੈਨੂੰ ਦੇਣਾ। ਤੂੰ ਦੱਸ, ਤੂੰ ਆ ਕੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਪ੍ਰਚਾਰ ਕਰਦਾ ਰਿਹਾ? ਏਸੀ ਵਿੱਚ ਬੈਠ ਕੇ ਚੱਕ ਕੇ ਫੋਨ ਤੇ ਲਾਈਵ ਕਰਕੇ ਆਪਣੇ ਆਪਣੇ ਆਪ ਨੂੰ ਵੱਡਾ ਵਿਦਵਾਨ ਦੱਸਣ ਲੱਗ ਗਿਆ। ਤੇ ਤੂੰ ਕਹਿੰਦਾ ਇਹਨਾਂ ਦੇ ਇਹਨਾਂ ਦੇ ਪ੍ਰਚਾਰ ਦਾ ਕੀ ਅਸਰ ਹੋਣਾ? ਜੇ ਤੂੰ ਸਾਡੇ ਪ੍ਰਚਾਰ ਦਾ ਅਸਰ ਦੇਖਣਾ ਹੈ ਨਾ, ਤੇ ਤੂੰ ਵੀ ਸਕਰੀਨਸ਼ਾਟ ਲੈ ਕੇ ਆ ਜੀ, ਨੰਬਰ ਲੈ ਕੇ ਆ ਜੀ ਕਿ ਤੇਰੇ ਪ੍ਰਚਾਰ ਦੇ ਨਾਲ, ਤੇਰੀ ਵੀਡੀਓ ਦੇ ਨਾਲ ਕਿੰਨੇ ਕੁ ਬੰਦੇ ਅੰਮ੍ਰਿਤਧਾਰੀ ਬਣੇ ਆ, ਤੇ ਅਸੀਂ ਵੀ ਤੈਨੂੰ ਪ੍ਰੂਫ ਦੇ ਦਾਂਗੇ ਕਿ ਸਾਡੇ ਪ੍ਰਚਾਰ ਦੇ ਨਾਲ ਕਿੰਨੇ ਕੁ ਸੰਗਤਾਂ ਨੇ ਅੰਮ੍ਰਿਤ ਛਕਿਆ, ਕਿੰਨੀਆਂ ਕੁ ਸੰਗਤਾਂ ਨੇ ਸਾਨੂੰ ਮੈਸੇਜ ਆਉਂਦੇ ਆ ਵੀ ਅਸੀਂ ਤੁਹਾਡਾ ਪ੍ਰਚਾਰ ਸੁਣਦੇ ਆ ਤੇ ਸਾਨੂੰ ਤੁਹਾਡੇ ਵਿਚਾਰ ਚੰਗੇ ਲੱਗਦੇ ਆ। ਤੇ ਦੂਜੀ ਗੱਲ ਰਹੀ ਜਿਹੜੀ ਤੂੰ ਗੱਲ ਕਹਿੰਦਾ ਆ ਕਿ ਵੀ ਇਹ ਇੰਨਾ ਫੈਸ਼ਨ ਕਰਦੇ ਆ, ਇੱਦਾਂ ਲੱਗਦਾ ਵੀ ਜਿੱਦਾਂ ਨੱਚਣ ਚੱਲੇ ਹੁੰਦੇ ਆ। ਤੇਰੇ ਵਰਗੇ ਜੇ ਕੋਈ ਤੈਨੂੰ ਬੰਦਾ ਟੱਕਰ ਜਾਏ ਤੇ ਤੈਨੂੰ ਦੱਸ ਦੇਵੇ ਵੀ ਇੱਕ ਗੁਰਸਿੱਖ ਬੀਬੀ ਨੇ ਬਾਣਾ ਪਾਇਆ ਹੋਵੇ, ਸਿਰ ਤੇ ਦਮਾਲਾ ਸਜਾ ਕੇ ਚੁੰਨੀ ਲਈ ਹੋਵੇ, ਤੇ ਤੂੰ ਉਹਨੂੰ ਨੱਚਣ ਵਾਲੀ ਕਹਿ ਦੇਵੇਂ, ਤੇਰੇ ਮਾਰ ਮਾਰ ਕੇ ਚਪੇੜਾਂ ਤੇਰਾ ਮੂੰਹ ਨਾ ਕੋਈ ਲਾਲ ਕਰ ਦਿੰਦਾ। ਤੇਰੇ ਵਰਗੇ ਇੰਨੀ ਘਟੀਆ ਸੋਚ ਦੇ ਮਾਲਕ ਨੂੰ ਪਹਿਲੀ ਗੱਲ ਤਾਂ ਮੈਂ ਜਵਾਬ ਦੇਣਾ ਨਹੀਂ ਸੀ, ਪਰ ਜਿਸ ਹਿਸਾਬ ਨਾਲ ਤੁਸੀਂ ਜ਼ੋਰ ਲਾਇਆ ਸੋਸ਼ਲ ਮੀਡੀਆ ਤੇ ਸਾਡੇ ਸਕਰੀਨਸ਼ਾਟ ਲੈ ਕੇ ਸਾਡੀਆਂ ਸਟੋਰੀਆਂ ਚੱਕ ਚੱਕ ਕੇ ਵੀਡੀਓ ਪਾਉਣ ਦਾ, ਚੁੱਪ ਚੁੱਪ ਰਹਿ ਕੇ ਅਸੀਂ ਵੀ ਨਹੀਂ ਹੁਣ ਸਰਨਾ।
ਤੂੰ ਜਿਹੜੀ ਗੱਲ ਕਹਿਣਾ ਆ, ਤੂੰ ਆ ਕੇ ਦੇਖ, ਪੰਤਾਲੀ ਡਿਗਰੀ ਦੇ ਵਿੱਚ ਅਸੀਂ ਪ੍ਰਚਾਰ ਕਰਨ ਜਾਂਦੇ ਹਾਂ ਜਦੋਂ ਘਰ ਤੋਂ ਨਿਕਲਦੇ ਆ। ਸਾਡਾ ਆਪਣਾ ਜਿਹੜਾ ਪ੍ਰਚਾਰ ਕਰਨ ਦਾ ਲੈਵਲ ਆ, ਇਹ ਉਦੋਂ ਸ਼ੁਰੂ ਹੋਇਆ ਸੀ ਜਿਸ ਵੇਲੇ ਅਸੀਂ ਨੌਵੀਂ ਕਲਾਸ ਚੋਂ ਰਹਿਤ ਰੱਖੀ ਆ। ਉਦੋਂ ਅਸੀਂ ਸਿਰਫ ਨੌਵੀਂ ਕਲਾਸ 'ਚ ਪੜ੍ਹਦੇ ਸੀ ਜਿੱਦਣ ਰਹਿਤ ਰੱਖੀ ਆ। ਰਹਿਤ ਰੱਖਣ ਤੋਂ ਬਾਅਦ ਘੱਟੋ ਘੱਟ ਚਾਰ ਸਾਲ ਰਹਿਤ ਰੱਖ ਕੇ ਫਿਰ ਅਸੀਂ ਪਲੱਸ ਟੂ ਵਿੱਚ ਜਾ ਕੇ ਅੰਮ੍ਰਿਤ ਛਕਿਆ ਸੀ। ਤੇਰੇ ਵਾਂਗੂ ਚੁੱਕ ਕੇ ਐਂ ਹੀ ਫੇਸਬੁੱਕੀ ਵਿਦਵਾਨ ਨਹੀਂ ਅਸੀਂ ਬਣ ਗਏ। ਉਸ ਤੋਂ ਬਾਅਦ ਪ੍ਰੋਫੈਸ਼ਨਲੀ ਅਸੀਂ ਦੋ ਹਜ਼ਾਰ ਤੇ ਵੀਹ ਦੇ ਵਿੱਚ ਪ੍ਰਚਾਰ ਸ਼ੁਰੂ ਕੀਤਾ ਸੀ। ਬਾਣੀ ਬਾਣੇ ਦੇ ਅਸੀਂ ਪਹਿਲਾਂ ਧਾਰਨੀ ਸੀ, ਤੇਰੇ ਵਾਂਗੂ ਪ੍ਰੋਫੈਸ਼ਨ ਨਹੀਂ ਬਣਾਇਆ। ਅਸੀਂ ਮਾਸਟਰ ਡਿਗਰੀ ਕੀਤੀ, ਮਾਸਟਰ ਡਿਗਰੀ ਕਰਕੇ ਸਾਨੂੰ ਦੁਨਿਆਵੀ ਨੌਕਰੀਆਂ ਦੀ ਆਫਰ ਵੀ ਆਉਂਦੀ ਸੀ। ਤੂੰ ਕਹਿੰਦੇ ਵਿਊ ਲੈਂਦੇ ਆ, ਇਹ ਵਿਊ ਦੀ ਖਾਤਰ, ਲਾਈਕ ਕਮੈਂਟਾਂ ਦੀ ਖਾਤਰ ਵੀਡੀਓ ਇਦਾਂ ਦੀਆਂ ਪਾਉਂਦੇ ਆ। ਤਿੰਨ ਵਾਰ ਸਰਕਾਰ ਸਾਡਾ ਪੇਜ ਬੈਨ ਕਰ ਚੁੱਕੀ ਆ ਹੈਕ ਠੋਕ ਕੇ। ਜਿਨ੍ਹਾਂ ਦੀ ਜਿਨ੍ਹਾਂ ਦੀ ਸਟੋਰੀ ਪਾਉਣ ਤੇ ਵੀ ਤੁਹਾਡੇ ਵਰਗਿਆਂ ਦੀਆਂ ਲੱਤਾਂ ਕੰਬਦੀਆਂ, ਕਮੈਂਟ ਕਰਨ ਤੇ ਵੀ ਲੱਤਾਂ ਕੰਬਦੀਆਂ, ਉਹਨਾਂ ਯੋਧਿਆਂ ਦੇ ਹੱਕ ਦੇ ਵਿੱਚ ਨਾਲ ਫਿਰ ਕੇ ਪ੍ਰਚਾਰ ਕਰਦੇ ਆ। ਤੇਰੇ ਵਾਂਗ ਅਸੀਂ ਡਰਪੋਕ ਤੇ ਡਰਾਕਰ ਨਹੀਂ ਕਿ ਕਮਰੇ ਵਿੱਚ ਬੈਠ ਕੇ ਵੀਡੀਓ ਪਾ ਦਈਏ। ਜੇ ਅਜੇ ਵੀ ਕੋਈ ਰੜਕਿਆ ਤੇ ਆ ਕੇ ਮਹਿਤੇ ਚੌਂਕ ਵਿੱਚ ਨੰਬਰ ਮੇਰਾ ਇਹਦੇ ਉੱਤੇ ਲਿਖਿਆ ਹੋਇਆ ਹੈ। ਫਿਰ ਵੀ ਮੈਂ ਤੈਨੂੰ ਇਸ ਵੀਡੀਓ ਵਿੱਚ ਨੰਬਰ ਦੱਸਦੀ ਹਾਂ। ਸਾਡਾ ਨੰਬਰ ਹੈ ਸੱਤ ਨੌ ਸੱਤ ਤਿੰਨ ਤਿੰਨ ਛੇ ਅੱਠ ਅੱਠ ਇੱਕ ਇੱਕ, ਉਣਾਸੀ ਤਿੰਨ ਉਣਾਸੀ ਸੱਤ ਤੇਤੀ ਛੇ ਅਠਾਹਠ ਗਿਆਰਾਂ। ਇਹ ਸਾਡਾ ਕੰਟੈਕਟ ਨੰਬਰ ਹੈ। ਜਦੋਂ ਮਰਜ਼ੀ ਸੰਪਰਕ ਕਰਕੇ ਜਿੱਦਾਂ ਮਰਜ਼ੀ ਬੈਠ ਕੇ ਵਿਚਾਰ ਕਰ ਲਈ। ਤੇ ਤੇਰੇ ਵਰਗਿਆਂ ਦੀਆਂ ਗਿੱਦੜ ਧਮਕੀਆਂ ਤੋਂ ਅਸੀਂ, ਤੈਨੂੰ ਕੀ ਲੱਗਦਾ, ਤੂੰ ਕਹਿੰਦਾ ਵੀ ਇਹ ਬਾਣਾ ਲਾ ਦੇਣ, ਇਹ ਸਿੱਖੀ ਛੱਡ ਦੇਣ? ਕਿੱਡੀ ਕੁ ਅੱਗੇ ਤੁਸੀਂ ਸਿੱਖੀ ਤਾਂ ਚੱਕ ਲਈ ਹੈ, ਕਿੰਨਾ ਕੁ ਤੁਸੀਂ ਪ੍ਰਚਾਰਕਾਂ ਦੇ ਹੱਕ ਵਿੱਚ ਖੜਦੇ ਆ। ਜਦੋਂ ਅਸੀਂ ਪ੍ਰਚਾਰ ਕਰਨ ਜਾਂਦੇ ਆ, ਸਾਡੇ ਘਰਾਂ ਦੇ ਵਿੱਚ ਪੁਲਿਸ ਦੀ ਛਾਪੇਮਾਰੀ ਹੁੰਦੀ ਹੈ, ਸਾਡੇ ਘਰਾਂ ਵਿੱਚ ਸੀ ਸਟਾਫ ਵਾਲਿਆਂ ਦੀ ਛਾਪੇਮਾਰੀ ਹੁੰਦੀ ਹੈ, ਯੂਟਿਊਬ ਤੋਂ ਸਾਡੇ ਨਗਮੇ ਡਿਲੀਟ ਕੀਤੇ ਜਾਂਦੇ ਆ ਸਰਕਾਰਾਂ ਦੁਆਰਾ। ਸਾਨੂੰ ਹਰੇਕ ਤਰ੍ਹਾਂ ਦਾ ਤਸ਼ੱਦਦ ਸਹਿਣ ਦੇ ਬਾਅਦ ਵੀ ਮਹਾਰਾਜ ਨੇ ਇੰਨਾ ਜਜ਼ਬਾ ਦਿੱਤਾ ਹੋਇਆ ਹੈ ਕਿ ਅਸੀਂ ਡਟ ਕੇ ਪ੍ਰਚਾਰ ਕਰਦੇ ਹਾਂ। ਤੇਰੇ ਵਰਗੇ ਡਰਪੋਕ ਤੇ ਡਰਾਕਰ ਪ੍ਰਚਾਰਕ ਨਹੀਂ ਅਸੀਂ ਹੈਗੇ, ਜਿਨ੍ਹਾਂ ਨੂੰ ਤੇਰੇ ਵਰਗੇ ਕਹਿਣ ਕਿ ਵੀ ਲਾ ਦਿਓ ਕਕਾਰ, ਛੱਡ ਦਿਓ ਸਿੱਖੀ, ਛੱਡ ਦਿਓ ਪ੍ਰਚਾਰ। ਤੇ ਜੇ ਤੈਨੂੰ ਕੋਈ ਹਜੇ ਵੀ ਤੈਨੂੰ ਕੋਈ ਮਸਲਾ, ਤੂੰ ਸੁਰਖੀ ਬਿੰਦੀ ਕਹਿੰਦਾ ਨਾ, ਤੇ ਜਿਹੜੀ ਗੱਲ ਤੂੰ ਕਹੀ ਆ ਵੀ ਤਿੱਖੀਆਂ ਹੋ ਕੇ, ਮੈਨੂੰ ਲੱਗਦਾ ਵੀ ਤੇਰੀ ਭੈਣ ਤਿੱਖੀ ਹੋ ਕੇ ਜਾਂਦੀ ਹੋਣੀ ਆ। ਤੇ ਤੂੰ ਜੇ ਤੈਨੂੰ ਹਜੇ ਵੀ ਤੂੰ ਮਰਦ ਦਾ ਬੱਚਾ ਤੇ ਫੋਨ ਕਰਕੇ ਬੈਠ ਕੇ ਵਿਚਾਰ ਜਦੋਂ ਮਰਜ਼ੀ ਸਾਡੇ ਘਰ ਵਿੱਚ ਆ ਕੇ ਕਰ ਲਈ। ਅਸੀਂ ਤੇਰੇ ਨਾਲ ਖੁੱਲਾ ਪ੍ਰਚਾਰ ਕਰਨ ਵਾਸਤੇ, ਖੁੱਲੇ ਵਿਚਾਰ ਕਰਨ ਲਈ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।